ਜਗਤਾਰ ਜੀ, ਇੱਕ ਐਸਕੇਐਮ ਨੇ ਕਾਲ ਦਿੱਤੀ ਸੀ ਕਿ ਤੇਈ ਦਸੰਬਰ ਨੂੰ ਵੱਡੇ ਪ੍ਰਦਰਸ਼ਨ ਕੀਤੇ ਜਾਣਗੇ। ਉਹ
ਕਿਉਂਕਿ ਬਹੁਤ ਵੱਡਾ ਵਿਸ਼ਾਲ ਇਕੱਠ ਹੋਣਾ ਹੈਗਾ ਇਸ ਗੱਲ ਦੇ ਉੱਤੇ ਕਿ ਜੋ ਸੰਭੂ ਬਾਰਡਰ ਦੇ ਉੱਤੇ ਕਿਸਾਨ ਸ਼ਾਂਤਮਈ ਤਰੀਕੇ ਨਾਲ ਦਿੱਲੀ ਨੂੰ ਜਾ ਰਹੇ, ਉਹਨਾਂ ਤੇ ਅੱਥਰੂ ਗੈਸ ਸੁੱਟਿਆ ਜਾ ਰਿਹਾ, ਉਹਨਾਂ ਨੂੰ ਜਣੇ ਉਹਨਾਂ ਨੂੰ ਵੱਡੀ ਪੱਧਰ ਦੇ ਉੱਤੇ ਉੱਥੇ ਸਿੱਧੀਆਂ ਗੋਲੀਆਂ ਤੱਕ ਦਾ ਜਿਹੜਾ ਹੈਗਾ ਉਹ ਚਲਾਇਆ ਜਾ ਰਿਹਾ। ਉਧਰੋਂ ਡੱਲੇਵਾਲ ਸਾਹਿਬ ਬੈਠੇ ਨੇ, ਉਹਨਾਂ ਨੂੰ ਕੋਈ ਵੀ ਤਿੰਨ ਪੰਜ ਹੁੰਦੀ ਆ, ਉਹ ਤਾਂ ਉਹਦੀ ਸਰ ਜਿਹੜੀ ਸੈਂਟਰ ਸਰਕਾਰ ਜ਼ਿੰਮੇਵਾਰ ਹੋਊਗੀ। ਕਿ ਇਹ ਬਹੁਤ ਵੱਡਾ ਹੱਲਾ ਜਿਹੜਾ ਆ ਗਿਆ। ਇੱਕ ਪਾਸੇ ਤਾਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਇੱਕ ਪਾਸੇ ਉਧਰ ਜਿਹੜੇ ਅੱਥਰੂ ਗੈਸ ਦੇ ਗੋਲੇ ਸੱਟੇ ਜਾ ਰਹੇ ਨੇ, ਲਾ ਜਥੇ ਜਾ ਰਹੇ ਨੇ, ਤੇ ਦੂਜੇ ਪਾਸੇ ਉਹਨਾਂ ਨੇ ਉਹੀ ਕਾਲੇ ਕਾਨੂੰਨ ਦੁਬਾਰੇ ਲਿਆ ਕੇ ਉਹਦਾ ਜਿਹੜਾ ਡਰਾਫਟ ਜਾਰੀ ਕਰਤਾ ਹੈਗਾ। ਕਹਿ ਰਿਹਾ ਵੀ ਅਸੀਂ ਤਾਂ ਐਮਐਸਪੀ ਦੀ ਗੱਲ ਕਰਦੇ ਹਾਂ, ਗਾਰੰਟੀ ਦੀ ਗੱਲ ਕਰਦੇ ਹਾਂ ਵੀ ਸਰਕਾਰ ਗਾਰੰਟੀ ਕਰੇ, ਇਹਦੀ ਗੱਲ ਕਰਦੇ ਹੈਗੇ ਆ, ਉਹ ਸਰਕਾਰ ਸਮਾਂ ਉਲਟਾ ਹੱਲੇ ਤੇ ਹੈਗੀ।
ਸੋਸ਼ਲ ਮੀਡੀਆ ਤੇ ਬਹੁਤ ਲਾਹਣਤਾਂ ਵੀ ਪਾ ਰਹੇ ਨੇ ਦੂਜੀਆਂ ਜਥੇਬੰਦੀਆਂ ਨੂੰ, ਐਸਕੇਐਮ ਨੂੰ ਵੀ ਲੋਕ ਬਹੁਤ ਹੁਣ ਬੋਲ ਰਹੇ ਨੇ ਕਿ ਇੱਕ ਵੱਡਾ ਆਗੂ ਆ ਜਿਹੜਾ ਜਗਜੀਤ ਸਿੰਘ ਡੱਲੇਵਾਲ, ਉਹ ਤਾਂ ਮਰਨ ਵਾਲਾ ਜੀ, ਕਿਤੇ ਨਾ ਕਿਤੇ ਕਿੰਨੇ ਦਿਨ ਹੋ ਗਏ ਮਰਨ ਵਰਤ ਨੂੰ, ਪਹਿਲਾਂ ਬੇਹੋਸ਼ ਵੀ ਹੋ ਗਏ ਸੀ ਇੱਕ ਦਿਨ ਵੀ। ਬਾਕੀ ਦੂਜੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਇਕੱਲੇ ਬਿਆਨ ਲਾਈ ਜਾਂਦੇ ਨੇ, ਹੋਰ ਪਾਸੇ ਧਰਨੇ ਲਾਈ ਜਾਂਦੇ ਨੇ, ਘੱਟੋ ਘੱਟ ਉੱਥੇ ਉਹਨਾਂ ਕੋਲ ਜਾਣ ਦਾ ਤਾਂ ਫਰਜ਼ ਬਣਦਾ।
ਅਸੀਂ ਤਾਂ ਕਿਹਾ ਡੱਲੇਵਾਲ ਸਾਹਿਬ ਨੂੰ ਵੀ ਤੁਸੀਂ ਮੁੜ ਵਿਚਾਰੋ ਉਸ ਗੱਲ ਦੇ ਉੱਤੇ, ਇਸ ਕਰਕੇ ਮੁੜ ਵਿਚਾਰ ਕੇ ਇੱਕ ਵੱਡੇ ਵਿਸ਼ਾਲ ਇਕੱਠ ਦੀ ਲੋੜ ਹੈਗੀ ਆ। ਇਸ ਕਰਕੇ ਅਸੀਂ ਤਾਂ ਹਰ ਵੇਲੇ ਜਣੀ ਉਧਰ ਨੂੰ ਏਕਤਾ ਵਾਲੇ ਪਾਸੇ ਹੱਥ ਵਧਾਇਆ ਹੈਗਾ। ਇਹ ਇਕੱਠੇ ਹੋਇਆਂ ਤੋਂ ਬਿਨਾਂ, ਏਕਤਾ ਤੋਂ ਬਿਨਾਂ ਨਹੀਂ ਹੱਲ ਹੋਣਾ। ਇਹਦੇ ਬਾਰੇ ਅਸੀਂ ਡੱਲੇਵਾਲ ਸਾਹਿਬ ਨੂੰ ਵੀ ਚਿੱਠੀਆਂ ਕੱਢੀਆਂ ਹੈਗੀਆਂ ਨੇ, ਪੰਧੇਰ ਸਾਹਿਬ ਨੂੰ ਪਹਿਲਾਂ ਚਿੱਠੀਆਂ ਕੱਢੀਆਂ ਹੈਗੀਆਂ ਨੇ। ਉਹਨਾਂ ਨੇ ਤਾਂ ਉਲਟਾ ਸਮਾਂ ਇਹ ਕਿਹਾ ਹੈਗਾ ਵੀ ਇਹਨਾਂ ਦਿਨਾਂ 'ਚ ਚਿੱਠੀਆਂ ਭੇਜਣਾ ਹੈਗਾ ਜਿਹੜਾ, ਇਹ ਤਾਂ ਉਹ ਹਾਕਮਾਂ ਦੇ ਪੱਖ 'ਚ ਭੁਗਤਣ ਵਾਲੀ ਗੱਲ ਹੈਗੀ ਆ। ਆਓ ਆਪਾਂ ਲਾਮਬੰਦੀ ਵਾਲੇ ਇਕੱਠੇ ਹੋ ਕੇ, ਕਿਉਂਕਿ ਇਕੱਠੇ ਹੋਇਆਂ ਤੋਂ ਬਿਨਾਂ ਚਾਰਾ ਨਹੀਂ ਹੋਣਾ, ਆਗੂ ਪੈਦਾ ਨਹੀਂ ਹੁੰਦੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦਾ ਧਰਨਾ ਪ੍ਰਦਰਸ਼ਨ ਮਰਨ ਵਰਤ ਲਗਾਤਾਰ ਜਾਰੀ ਆ ਅਤੇ ਸ਼ੰਭੂ ਬਾਰਡਰ ਤੇ ਵੀ ਪ੍ਰਦਰਸ਼ਨ ਲਗਾਤਾਰ ਚੱਲ ਰਿਹਾ। ਅਤੇ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਅੱਜ ਸਰਬਣ ਸਿੰਘ ਪੰਧੇਰ, ਜੋਗਿੰਦਰ ਸਿੰਘ ਉਗਰਾਹਾਂ ਜਾਣੀ ਕਿ ਸੰਯੁਕਤ ਕਿਸਾਨ ਮੋਰਚੇ ਦੀ ਛੇ ਮੈਂਬਰੀ ਕਮੇਟੀ ਦੀ ਮੀਟਿੰਗ ਹੋਈ ਆ ਪਟਿਆਲੇ 'ਚ। ਮੀਟਿੰਗ ਦਾ ਕੀ ਸਿੱਟਾ ਨਿਕਲਿਆ ਉਸ ਦੀ ਵੀ ਗੱਲਬਾਤ ਕਰਾਂਗੇ ਅਤੇ ਦੇਖਣਾ ਹੋਵੇਗਾ ਕਿ ਹੁਣ ਕਿਉਂਕਿ ਪਹਿਲਾਂ ਦੇ ਬਿਆਨ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਉਹ ਵੱਖੋ ਵੱਖਰੇ ਸੀ ਕਿ ਅਸੀਂ ਪ੍ਰਦਰਸ਼ਨ ਵੱਖਰੇ ਕਰਾਂਗੇ, ਪ੍ਰੋਟੈਸਟ ਵੱਖਰੇ ਕਰਾਂਗੇ, ਕਿਉਂਕਿ ਤੇਈ ਦੀ ਕਾਲ ਵੀ ਦਿੱਤੀ ਹੋਈ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰਦਰਸ਼ਨ ਹੋਣਗੇ, ਪ੍ਰੋਟੈਸਟ ਹੋਣਗੇ। ਸੋ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਵੀ ਮੀਟਿੰਗ 'ਚ ਮੌਜੂਦ ਰਹੇ, ਰਾਜੇਵਾਲ ਮੀਟਿੰਗ 'ਚ ਮੌਜੂਦ ਰਹੇ। ਜੋ ਪਟਿਆਲੇ 'ਚ ਮੀਟਿੰਗ ਹੋਈ ਆ ਉਸ ਮੀਟਿੰਗ ਦਾ ਸਿੱਟਾ ਕੀ ਨਿਕਲਿਆ ਉਹਦੀ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸੀਨੀਅਰ ਆਗੂ ਨੇ ਜਗਤਾਰ ਸਿੰਘ ਕਾਲਾਝਾੜ ਮੌਜੂਦ ਨੇ ਸਾਡੇ ਨਾਲ। ਜਗਤਾਰ ਜੀ, ਕਿਵੇਂ ਦਾ ਰਿਹਾ ਅੱਜ ਮੀਟਿੰਗ ਹੋਈ ਆ ਇਕੱਠਿਆਂ ਦੀ? ਕਿਉਂਕਿ ਬਹੁਤ ਸਮੇਂ 'ਚ ਇੱਕ ਟਸ਼ਨਬਾਜ਼ੀ, ਦੂਰ ਦੂਰ ਹੋ ਕੇ ਬਿਆਨਬਾਜ਼ੀ ਚੱਲ ਰਹੀ ਸੀ, ਪਰ ਅੱਜ ਮੀਟਿੰਗ ਹੋਈ ਆ, ਉਹ ਮੀਟਿੰਗ 'ਚ ਕੀ ਗੱਲਬਾਤ ਹੋਈ ਆ ਜੀ?
ਦੇਖੋ, ਅੱਜ ਦੀ ਮੀਟਿੰਗ 'ਚ ਪ੍ਰਧਾਨ ਜੀ ਗਏ ਸੀਗੇ, ਉੱਥੇ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈਗੀ ਆ। ਉਹਦੇ 'ਚ ਆਉਣ ਵਾਲੇ ਦਿਨਾਂ ਦੀਆਂ ਵਿਉਂਤਾਂ ਨੇ ਜਿਹੜੀਆਂ, ਉਹ ਜਿਹੜੀਆਂ ਇੱਧਰੋਂ ਪ੍ਰਪੋਜ਼ਲਾਂ ਜਾਂ ਉਹਨਾਂ ਦਾ ਕੀ ਹੈਗਾ ਪੰਧੇਰ ਉਹਨਾਂ ਦਾ, ਇੱਧਰੋਂ ਦੋਨੇ ਰਾਜੇਵਾਲ ਸੀਗਾ ਉਹਦੇ ਵਿੱਚ ਉਸ ਮੀਟਿੰਗ ਦੇ ਵਿੱਚ। ਉਹ ਮੀਟਿੰਗ ਆਉਣ ਵਾਲੇ ਦਿਨਾਂ 'ਚ ਇੱਧਰੋਂ ਜੋ ਮਿਨੀਮਮ ਕਿੱਥੇ ਮਤਲਬ ਏਕਤਾ ਬਣ ਸਕਦੀ ਆ, ਇਹ ਸਾਰੀ ਗੱਲਬਾਤ ਚੱਲੀ ਆ ਵੀ ਵੱਧ ਤੋਂ ਵੱਧ ਕਿੱਥੇ ਹੋ ਸਕਦੀ ਆ, ਘੱਟ ਤੋਂ ਘੱਟ ਕਿੱਥੇ ਹੋ ਸਕਦੀ ਆ, ਸਾਰੀ ਗੱਲ ਤੇ ਚਰਚਾ ਹੋਈ ਹੈਗੀ ਆ। ਉਹ ਚਰਚਾ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਆਪਦੇ ਮੋਰਚਾ ਸਾਂਝੀ ਕਰਨਗੇ ਦੋਨੇ, ਡੱਲੇਵਾਲ ਤੇ ਪੰਧੇਰ ਸਾਹਿਬ। ਇੱਧਰੋਂ ਜੋ ਦੱਸਿਆ ਹੈਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਜੇ ਸਾਡੀ ਵੀ ਪ੍ਰਧਾਨ ਜੀ ਨਾਲ ਖੁੱਲ੍ਹ ਕੇ ਗੱਲ ਨਹੀਂ ਹੋਈ ਹੈਗੀ, ਇਸ ਗੱਲ ਤੇ ਗੱਲ ਹੋਊਗੀ ਤੇ ਆਉਣ ਵਾਲੇ ਦਿਨਾਂ 'ਚ ਉਹ ਸੁਖਾਲੇ ਪਾਸੇ ਗੱਲ, ਕਿਉਂਕਿ ਪਹਿਲਾਂ ਅਸੀਂ ਪਹਿਲਾਂ ਵੀ ਚਾਹੁੰਦੇ ਹੈਗੇ ਆ ਵੀ ਇਹ ਇਹਦੇ ਤੇ ਜਿਹੜੀ ਏਕਤਾ ਬਣ ਕੇ, ਕਿਉਂਕਿ ਬਹੁਤ ਵੱਡਾ ਹੱਲਾ ਹੈਗਾ ਸਰਕਾਰ ਦਾ, ਉਹ ਹੱਲੇ ਦੇ ਖਿਲਾਫ ਏਕਤਾ ਨਾਲ ਇੱਕ ਵੱਡਾ ਸੰਘਰਸ਼ ਵੱਡਾ ਸੰਘਰਸ਼ ਲਾਮਬੰਦ ਹੋ ਕੇ ਵੱਡਾ ਸੰਘਰਸ਼ ਲੜਿਆ ਜਾਵੇ।
ਬਿਲਕੁਲ ਜਗਤਾਰ ਜੀ, ਇੱਕ ਐਸਕੇਐਮ ਨੇ ਕਾਲ ਦਿੱਤੀ ਸੀ ਕਿ ਤੇਈ ਦਸੰਬਰ ਨੂੰ ਵੱਡੇ ਪ੍ਰਦਰਸ਼ਨ ਕੀਤੇ ਜਾਣਗੇ, ਉਹ ਪ੍ਰਦਰਸ਼ਨ ਕਿਵੇਂ ਦੇ ਰਹਿਣ ਵਾਲੇ ਨੇ ਤੇ ਤੁਸੀਂ ਕਿੱਥੇ ਪ੍ਰਦਰਸ਼ਨ ਕਰਨਾ ਉਹ?
ਦੇਖੋ, ਉਹ ਹਿੰਦੁਸਤਾਨ ਪੱਧਰ ਦੇ ਉੱਤੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਸਾਰੇ ਹਿੰਦੁਸਤਾਨ ਦੇ ਵਿੱਚ ਹੋਣਗੇ। ਇੱਧਰੋਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਬਹੁਤ ਵੱਡਾ ਇਕੱਠ ਆ ਜਿਹੜਾ ਹੋਣਾ ਹੈਗਾ। ਉਹਦੇ 'ਚ ਅੱਜ ਜਿਹੜੀਆਂ ਜਥੇਬੰਦੀਆਂ ਹੈਗੀਆਂ ਨੇ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਜਥੇਬੰਦੀਆਂ, ਉਹਨਾਂ ਦੀ ਸੰਗਰੂਰ ਦੇ ਵਿੱਚ ਮੀਟਿੰਗ ਹੋ ਚੁੱਕੀ ਆ। ਉਹਦੇ ਪ੍ਰਬੰਧਾਂ ਦਾ ਮਤਲਬ ਸਾਊਂਡ ਸਾਊਂਡ ਸੈੱਟ ਦਾ, ਸਪੀਕਰ ਦਾ, ਦਰੀਆਂ ਦਾ ਸਾਰਾ ਪ੍ਰਬੰਧ, ਕਿਉਂਕਿ ਬਹੁਤ ਵੱਡਾ ਵਿਸ਼ਾਲ ਇਕੱਠ ਹੋਣਾ ਹੈਗਾ ਇਸ ਗੱਲ ਦੇ ਉੱਤੇ ਕਿ ਜੋ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਸ਼ਾਂਤਮਈ ਤਰੀਕੇ ਨਾਲ ਦਿੱਲੀ ਨੂੰ ਜਾ ਰਹੇ, ਉਹਨਾਂ ਤੇ ਅੱਥਰੂ ਗੈਸ ਸੁੱਟਿਆ ਜਾ ਰਿਹਾ, ਉਹਨਾਂ ਨੂੰ ਜਣੇ ਉਹਨਾਂ ਨੂੰ ਵੱਡੀ ਪੱਧਰ ਦੇ ਉੱਤੇ ਉੱਥੇ ਸਿੱਧੀਆਂ ਗੋਲੀਆਂ ਤੱਕ ਦਾ ਜਿਹੜਾ ਹੈਗਾ ਉਹ ਚਲਾਇਆ ਜਾ ਰਿਹਾ। ਇਸ ਕਰਕੇ ਵੀ ਸਰਕਾਰ ਉਹ ਕਦਮ ਵਾਪਸ ਲਏ, ਸਾਡਾ ਜਮਹੂਰੀ ਹੱਕ ਬਹਾਲ ਕਰੇ। ਉਹਦੀ ਸਰਕਾਰ ਵੀ ਉਹਨਾਂ ਨੂੰ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਕਰ ਰਹੇ ਹੈਗੇ ਨੇ। ਜਿਹੜੇ ਉਧਰੋਂ ਡੱਲੇਵਾਲ ਸਾਹਿਬ ਬੈਠੇ ਨੇ, ਉਹਨਾਂ ਨੂੰ ਕੋਈ ਵੀ ਤਿੰਨ ਪੰਜ ਹੁੰਦੀ ਆ, ਉਹਦਾ ਉਹਦੀ ਸਰ ਜਿਹੜੀ ਸੈਂਟਰ ਸਰਕਾਰ ਜ਼ਿੰਮੇਵਾਰ ਹੋਊਗੀ। ਇਹਨਾਂ ਗੱਲਾਂ ਨੂੰ ਲੈ ਕੇ ਜੋ ਸੈਂਟਰ ਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਜਿਹੜਾ ਇੱਕ ਇਤਿਹਾਸਕ ਘੋਲ ਲੜ ਕੇ ਲੋਕ ਉਹਨੂੰ ਵਾਪਸ ਕਰਵਾ ਕੇ ਆਏ ਸੀਗੇ, ਉਹ ਪੱਚੀ ਨਵੰਬਰ ਨੂੰ ਦੁਬਾਰੇ ਸਾਰੇ ਸੂਬਿਆਂ ਨੂੰ ਜਿਹੜਾ ਆਰਡੀਨੈਂਸ ਆ, ਜਿਹੜਾ ਉਹ ਇੱਕ ਡਰਾਫਟ ਹੈਗਾ ਜਿਹੜਾ, ਉਹ ਸਾਰੇ ਸੂਬਿਆਂ ਨੂੰ ਭੇਜਿਆ ਗਿਆ ਹੈਗਾ। ਜਿੱਥੇ ਸੈਂਟਰ ਦੇ ਵਿੱਚ ਜਿਹੜੇ ਸੂਬੇ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਉਹ ਤਾਂ ਵੈਸੇ ਹੀ ਉਹਨੂੰ ਲਾਗੂ ਕਰ ਦੇਣਗੇ। ਇਸ ਕਰਕੇ ਇਹਦਾ ਸੰਯੁਕਤ ਕਿਸਾਨ ਮੋਰਚੇ ਨੇ ਗੰਭੀਰ ਨੋਟਿਸ ਲਿਆ ਹੈਗਾ। ਇਹਦੇ ਤੇ ਇਹਨਾਂ ਤਿੰਨੇ ਗੱਲਾਂ ਨੂੰ ਲੈ ਕੇ ਜਾਣੀ ਅਸੀਂ ਵੱਡਾ ਜਿਹੜਾ ਪ੍ਰੋਗਰਾਮ ਸਾਰੇ ਪੰਜਾਬ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ ਵੱਡੇ ਜਿਹੜੇ ਪ੍ਰੋਗਰਾਮ ਨੇ ਹੋਣਗੇ। ਇਸ ਕਰਕੇ ਚੌਵੀ ਤਰੀਕ ਦੀ ਸਾਡੀ ਜਾਣੀ ਫੇਰ ਮੀਟਿੰਗ ਉਹ ਕਰਨ ਜਾ ਰਹੇ ਹਾਂ। ਇਹਦਾ ਆਉਣ ਵਾਲੇ ਦਿਨਾਂ 'ਚ, ਕਿਉਂਕਿ ਬਹੁਤ ਵੱਡਾ ਹੱਲਾ ਹੈਗਾ, ਉਹੀ ਕਾਨੂੰਨ ਸਰਕਾਰ ਦੁਬਾਰੇ ਲੈ ਕੇ ਆ ਰਹੀ ਆ। ਇਸ ਕਰਕੇ ਉਹਨਾਂ ਭਰਾਵਾਂ ਨੂੰ ਵੀ ਅੱਜ ਅਸੀਂ ਮੀਟਿੰਗ ਦੇ ਵਿੱਚ ਸਾਡੇ ਆਗੂਆਂ ਨੇ ਸਾਡੀ ਗੱਲਬਾਤ ਕੀਤੀ ਹੈਗੀ ਆ ਕਿ ਇਹ ਬਹੁਤ ਵੱਡਾ ਹੱਲਾ ਜਿਹੜਾ ਆ ਗਿਆ। ਇੱਕ ਪਾਸੇ ਤਾਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਇੱਕ ਪਾਸੇ ਉਧਰ ਜਿਹੜੇ ਅੱਥਰੂ ਗੈਸ ਦੇ ਗੋਲੇ ਸੱਟੇ ਜਾ ਰਹੇ ਨੇ, ਲਾ ਜਥੇ ਜਾ ਰਹੇ ਨੇ, ਤੇ ਦੂਜੇ ਪਾਸੇ ਉਹਨਾਂ ਨੇ ਉਹੀ ਕਾਲੇ ਕਾਨੂੰਨ ਦੁਬਾਰੇ ਲਿਆ ਕੇ ਉਹਦਾ ਜਿਹੜਾ ਡਰਾਫਟ ਜਾਰੀ ਕਰਤਾ ਹੈਗਾ। ਇਸ ਕਰਕੇ ਇਹਨਾਂ ਗੱਲਾਂ ਨੂੰ ਲੈ ਕੇ ਆਉਣ ਵਾਲੇ ਦਿਨਾਂ 'ਚ ਇਹ ਬਹੁਤ ਵੱਡਾ ਹੱਲਾ ਹੈਗਾ, ਕਿਉਂਕਿ ਜੇ ਇਹ ਉਹੀ ਕਾਲੇ ਕਾਨੂੰਨ ਲਾਗੂ ਹੁੰਦੇ ਨੇ, ਖੁੱਲੀ ਮੰਡੀ ਵਾਲੀ ਨੀਤੀ ਲਾਗੂ ਹੁੰਦੀ ਆ, ਉਹਦੇ ਨਾਲ ਇੱਥੇ ਧਾਨਕਾਂ ਨੇ ਨਹੀਂ ਬਚਣਾ, ਆੜ੍ਹਤੀਆਂ ਨੇ ਨਹੀਂ ਬਚਣਾ, ਟਰੱਕ ਡਰਾਈਵਰਾਂ ਨੇ ਨਹੀਂ ਬਚਣਾ, ਟਰੱਕ ਜਿਹੜੇ ਮਾਲਕ ਨੇ ਉਹਨਾਂ ਨੇ ਨਹੀਂ ਬਚਣਾ ਹੈਗਾ, ਇੱਥੇ ਮੁਲਾਜ਼ਮਾਂ ਨੇ ਨਹੀਂ ਬਚਣਾ, ਆੜ੍ਹਤੀਆਂ ਨੇ ਨਹੀਂ ਬਚਣਾ। ਜੇ ਉਹਨਾਂ ਨੇ ਕਿਹਾ ਖੁੱਲੀ ਮੰਡੀ ਕਿਹਾ ਉਹਨਾਂ ਨੇ, ਖੁੱਲੀ ਮੰਡੀ ਹੈਗੀ ਆ ਜਿਹੜੀ ਉਹ ਖੇਤ ਦੇ ਵਿੱਚੋਂ ਕਹਿੰਦੇ ਖੇਤ ਦੇ ਵਿੱਚ ਪੰਜ ਹਜ਼ਾਰ ਕਿਸਾਨ ਇਕੱਠੇ ਹੋਣ, ਸੈਲਫ ਗਰੁੱਪ ਬਣਾਉਣ, ਉੱਥੇ ਕੰਪਨੀ ਕੰਟੈਕਟ ਕਰੂਗੀ, ਉਹ ਕੰਟੈਕਟ ਕਰਕੇ ਸਿੱਧੀ ਕਹਿੰਦੇ ਸੈਲੋ ਦੇ ਗੋਦਾਮ ਨੇ ਜਿਹੜੇ ਹੈਗੇ ਨੇ ਉਹਨਾਂ ਨੂੰ ਜਾਣੀ ਮੰਡੀ ਯਾਰਡ ਦਾ ਜਿਹੜਾ ਉਹਨਾਂ ਨੇ ਨਾਂ ਦਿੱਤਾ ਹੈਗਾ। ਇਸ ਕਰਕੇ ਫਿਰ ਭਲਾ ਉਹ ਵਿੱਚ ਵਿਚਾਲੇ ਵਾਲਾ ਦਾ ਸਾਰਾ ਕੁਝ ਜਾਊਗਾ ਸਿੱਧਾ ਉਹ ਸੈਲੋ ਦੇ ਗੋਦਾਮਾਂ ਦੇ ਵਿੱਚ, ਅਡਾਨੀ ਦੇ ਗੋਦਾਮਾਂ ਦੇ ਵਿੱਚ ਜਾ ਕੇ ਗਿਰੂਗਾ ਮਾਲ, ਉਹ ਸਾਰਾ ਸਿਸਟਮ ਖਤਮ ਹੋਊਗਾ। ਇਸ ਕਰਕੇ ਇਹਦੇ ਇਹਦੇ ਨਾਲ ਜਿਹੜੇ ਦੁਕਾਨਦਾਰ ਭਰਾ ਨੇ ਸਾਡੇ, ਮਜ਼ਦੂਰ ਭਰਾ ਨੇ ਸਾਡੇ, ਇਹ ਤਾਂ ਸਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਪਊਗਾ, ਕਿਉਂਕਿ ਜਿਹੜਾ ਉਹ ਇਹਨਾਂ ਨੇ ਡਰਾਫਟ ਲਿਆਂਦਾ, ਉਹ ਡਰਾਫਟ ਦੇ ਵਿੱਚ ਲਿਖਿਆ ਜਾਣੀ ਜਿਹੜੀ ਪੀਡੀਐਸ ਸਕੀਮ ਆ, ਜਿਹਦੇ ਨਾਲ ਸਾਰਾ ਅਨਾਜ ਜਿਹੜਾ ਜਾਣੀ ਉਹ ਅਨਾਜ ਆ ਜਿਹੜਾ ਸਾਡੇ ਲੋਕਾਂ ਨੂੰ ਫ੍ਰੀ ਮਿਲਦਾ ਹੈਗਾ, ਆਟਾ ਦਾਲ ਮਿਲਦਾ ਹੈਗਾ, ਉਹ ਕੁਛ ਘੱਟ ਪੈਸੇ ਤੇ ਮਿਲਦਾ ਹੈਗਾ ਆਟਾ, ਉਹ ਵੀ ਜਾਣੀ ਉਹਨਾਂ ਨੇ ਕਹਿਤਾ, ਉਹ ਕਹਿੰਦੇ ਵੀ ਆਟਾ ਦਾਲ ਜਿਹੜੀ ਜਿਹੜਾ ਦੇਣਾ ਹੈਗਾ ਆਟਾ, ਉਹਦੇ ਕਹਿੰਦੇ ਪੈਸੇ ਦਿਓ।
ਬਿਲਕੁਲ, ਜਾਣੀ ਕਿ ਜਿਹੜੀ ਗੱਲ ਤੋਂ ਡਰਦੇ ਸੀ ਉਹੀ ਹੋ ਰਹੀ ਹੈ, ਜਿਹੜੀ ਗੱਲ ਤੇ ਪ੍ਰੋਟੈਸਟ ਚੱਲ ਰਹੀ ਸੀ ਉਹੀ ਸਾਹਮਣੇ ਆ ਰਹੀ ਹੈ ਗੱਲ, ਇਹੀ ਗੱਲ ਆ ਫਿਰ ਤਾਂ।
ਬਿਲਕੁਲ ਬਿਲਕੁਲ ਇਹੀ ਅਸੀਂ ਉਹ ਕਹਿ ਰਹੇ ਹਾਂ ਵੀ ਅਸੀਂ ਤਾਂ ਐਮਐਸਪੀ ਦੀ ਗੱਲ ਕਰਦੇ ਹਾਂ, ਗਾਰੰਟੀ ਦੀ ਗੱਲ ਕਰਦੇ ਹਾਂ ਵੀ ਸਰਕਾਰ ਗਾਰੰਟੀ ਕਰੇ, ਇਹਦੀ ਗੱਲ ਕਰਦੇ ਹੈਗੇ ਆ। ਉਹ ਸਰਕਾਰ ਸਮਾਂ ਉਲਟਾ ਹੱਲੇ ਤੇ ਹੈਗੀ ਆ।
ਠੀਕ ਹੈ, ਵੈਸੇ ਵੈਸੇ ਗੱਲਬਾਤ ਜੇ ਕਰੀਏ, ਤੇਈ ਦਸੰਬਰ ਨੂੰ ਤੁਹਾਡਾ ਪ੍ਰੋਟੈਸਟ ਕਿੱਥੇ ਰਹਿਣ ਵਾਲਾ? ਡੀਸੀ ਦਫ਼ਤਰ ਦੇ ਅੱਗੇ ਹੋਵੇਗਾ ਜਾਂ ਕਿੱਥੇ ਹੋਵੇਗਾ ਸੰਗਰੂਰ 'ਚ?
ਨਹੀਂ, ਸੰਗਰੂਰ ਦੇ ਵਿੱਚ ਡੀਸੀ ਦਫ਼ਤਰ ਦੇ ਅੱਗੇ ਟੈਂਟ ਲੱਗੂਗਾ, ਉੱਥੇ ਵੱਡਾ ਇਕੱਠ ਹੋਊਗਾ, ਸਾਰਾ ਸਾਡਾ ਉੱਥੇ ਹੀ ਹੋਊਗਾ, ਉੱਥੋਂ ਕੋਈ ਰੋਸ ਮਾਰਚ ਆ ਜਿਹੜਾ ਅਸੀਂ ਉਹ ਵੀ ਕਰਾਂਗੇ। ਹਾਂਜੀ
ਬਿਲਕੁਲ। ਵੈਸੇ ਜਗਤਾਰ ਜੀ, ਸੋਸ਼ਲ ਮੀਡੀਆ ਤੇ ਬਹੁਤ ਲਾਹਣਤਾਂ ਵੀ ਪਾ ਰਹੇ ਨੇ ਦੂਜੀਆਂ ਜਥੇਬੰਦੀਆਂ ਨੂੰ, ਐਸਕੇਐਮ ਨੂੰ ਵੀ ਲੋਕ ਬਹੁਤ ਹੁਣ ਬੋਲ ਰਹੇ ਨੇ ਕਿ ਇੱਕ ਵੱਡਾ ਆਗੂ ਆ ਜਿਹੜਾ ਜਗਜੀਤ ਸਿੰਘ ਡੱਲੇਵਾਲ, ਉਹ ਤਾਂ ਮਰਨ ਵਾਲਾ ਜੀ, ਕਿਤੇ ਨਾ ਕਿਤੇ ਕਿੰਨੇ ਦਿਨ ਹੋ ਗਏ ਮਰਨ ਵਰਤ ਨੂੰ, ਪਹਿਲਾਂ ਬੇਹੋਸ਼ ਵੀ ਹੋ ਗਏ ਸੀ ਇੱਕ ਦਿਨ ਵੀ। ਬਾਕੀ ਦੂਜੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਇਕੱਲੇ ਬਿਆਨ ਲਾਈ ਜਾਂਦੇ ਨੇ, ਹੋਰ ਪਾਸੇ ਧਰਨੇ ਲਾਈ ਜਾਂਦੇ ਨੇ, ਘੱਟੋ ਘੱਟ ਉੱਥੇ ਉਹਨਾਂ ਕੋਲ ਜਾਣ ਦਾ ਤਾਂ ਫਰਜ਼ ਬਣਦਾ।
ਦੇਖੋ, ਗੱਲ ਇਹ ਹੈਗੀ ਆ, ਜਥੇਬੰਦੀਆਂ ਜਿਹੜੀਆਂ ਉਹ ਲਗਾਤਾਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹਨਾਂ ਮੰਗਾਂ ਤੇ ਲਗਾਤਾਰ ਪ੍ਰੋਗਰਾਮ ਤੇ ਪ੍ਰੋਗਰਾਮ ਆਏ ਹੈਗੇ ਨੇ। ਦੇਖੋ, ਕੋਈ ਵੀ ਜਥੇਬੰਦੀ ਦਾ ਆਪਦਾ ਅਧਿਕਾਰ ਆ ਲੜਨ ਦਾ, ਕਿਹੜੇ ਕੀ ਕਿਹੜੀ ਜਥੇਬੰਦੀ ਨੇ ਕਿਹੜੇ ਤਰੀਕੇ ਨਾਲ ਲੜਨਾ ਹੈਗਾ। ਇਸ ਕਰਕੇ ਇਹ ਮਰਨ ਵਰਤ ਹੈਗਾ ਡੱਲੇਵਾਲ ਸਾਹਿਬ ਦਾ। ਅਸੀਂ ਇਹ ਕਹਿੰਦੇ ਹੈਗੇ ਆ ਵੀ ਉਹਨਾਂ ਨੇ ਤਾਂ ਸਿੱਧੀਆਂ ਗੋਲੀਆਂ ਮਾਰੀਆਂ ਨੇ, ਸ਼ੁਭਕਰਨ ਦੇ ਸਿੱਧੀ ਗੋਲੀ ਮਾਰ ਕੇ ਮਾਰਿਆ ਹੈਗਾ। ਉੱਥੋਂ ਜਿਹੜੀ ਹਾਕਮ ਨੇ ਉਹਨਾਂ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੈ, ਆਗੂ ਪੈਦਾ ਨਹੀਂ ਹੁੰਦੇ। ਅਸੀਂ ਤਾਂ ਕਿਹਾ ਡੱਲੇਵਾਲ ਸਾਹਿਬ ਨੂੰ ਵੀ ਤੁਸੀਂ ਮੁੜ ਵਿਚਾਰੋ ਉਸ ਗੱਲ ਦੇ ਉੱਤੇ, ਇਸ ਕਰਕੇ ਮੁੜ ਵਿਚਾਰ ਕੇ ਇੱਕ ਵੱਡੇ ਵਿਸ਼ਾਲ ਇਕੱਠ ਦੀ ਲੋੜ ਹੈਗੀ ਆ। ਇਸ ਕਰਕੇ ਅਸੀਂ ਤਾਂ ਹਰ ਵੇਲੇ ਜਣੀ ਉਧਰ ਨੂੰ ਏਕਤਾ ਵਾਲੇ ਪਾਸੇ ਹੱਥ ਵਧਾਇਆ ਹੈਗਾ। ਜਿਹੜੇ ਆਗੂ ਗਏ ਵੀ ਨੇ ਉਹਦੇ ਤੇ ਅਸੀਂ ਕੋਈ ਬਾਹਲੀਆਂ ਟਿੱਪਣੀਆਂ ਕਰੀਏ ਉਹ ਇਸ ਟਾਈਮ ਦੇ ਵਿੱਚ ਠੀਕ ਨਹੀਂ ਹੈ। ਉਹ ਮਤਲਬ ਉਹਨਾਂ ਆਗੂਆਂ ਨੂੰ ਇਹ ਕਿਹਾ ਗਿਆ ਵੀ ਇਹ ਤਾਂ ਇਸ ਤਰੀਕੇ ਨਾਲ ਆਏ ਨੇ, ਇਹ ਤਾਂ ਮਤਲਬ ਦੇਖਣ ਆਏ ਨੇ ਵੀ ਕਿ ਡੱਲੇਵਾਲ ਸਾਹਿਬ ਹੈਗੇ ਕਿ ਨਹੀਂ ਹੈਗੇ। ਇਸ ਕਰਕੇ ਇਸ ਕਿਸਮ ਦੀਆਂ ਜਿਹੜੀਆਂ ਪਿਛਲੇ ਸਮੇਂ 'ਚ ਵੀਡੀਓ ਪੈਂਦੀਆਂ ਰਹੀਆਂ ਨੇ। ਅਸੀਂ ਹਰ ਵੇਲੇ ਜਦੋਂ ਸ਼ੁਭਕਰਨ ਦੀ ਜਾਣੀ ਸ਼ਹੀਦ ਹੋਇਆ, ਉਦੋਂ ਬਹੁਤ ਵੱਡਾ ਇਕੱਠ ਲੈ ਕੇ ਅਸੀਂ ਭੋਗ ਤੇ ਗਏ ਹੈਗੇ ਆ। ਭੋਗ ਤੇ ਉਹ ਜੱਗ ਜਾਣਦਾ, ਭੋਗ ਤੇ ਜਾਣੀ ਜਾ ਕੇ ਦੇਖਿਆ ਉੱਥੇ ਅਸੀਂ ਕਿਹੜੇ ਤਰੀਕੇ ਨਾਲ ਅਸੀਂ ਉੱਥੋਂ ਮੁੜ ਕੇ ਆਏ ਹੈਗੇ ਆ। ਜਾਣੀ ਇਸ ਕਰਕੇ ਅਸੀਂ ਜਿਹੜੇ ਕਿਸਾਨ ਭਰਾ ਉੱਥੇ ਗਏ ਹੈਗੇ ਨੇ,
ਯਾਨੀ ਕਿ ਤੁਹਾਡੀ ਜਥੇਬੰਦੀ ਨੂੰ ਉਹ ਵੀ ਗੁੱਸਾ ਵੀ ਉੱਥੇ ਤੁਹਾਨੂੰ ਬੁਲਾਇਆ ਨਹੀਂ ਗਿਆ, ਤੁਹਾਨੂੰ ਪੁੱਛਿਆ ਨਹੀਂ ਗਿਆ, ਤੁਹਾਨੂੰ ਟਾਈਮ ਵੀ ਨਹੀਂ ਦਿੱਤਾ ਗਿਆ, ਮੈਨੂੰ ਲੱਗਦਾ ਇੱਥੋਂ ਤੱਕ ਗੱਲਬਾਤ ਹੋਈ।
ਨਹੀਂ, ਦੇਖੋ ਗੱਲ ਇਹ ਆ ਵੀ ਜਿਹੜੇ ਲੋਕ ਲੋਕਾਂ ਦੇ ਮਨਾਂ ਦੇ ਵਿੱਚ ਇਹ ਤਾਂ ਆਉਂਦਾ ਹੀ ਹੈਗਾ ਨਾ ਵੀ ਵੱਡੀ ਪੱਧਰ ਤੇ ਜਥੇਬੰਦੀ ਜੇ ਕੋਈ ਏਕੇ ਵਾਲਾ ਹੱਥ ਅੱਗੇ ਵਧਾਵਾਂਗੇ ਤਾਂ ਹੀ ਵਧੂਗਾ ਨਾ। ਜੇ ਉਹ ਆਪਾਂ ਇਹ ਕਹਾਂਗੇ ਇਹ ਠੀਕ ਆ, ਉਹਨਾਂ ਦਾ ਰਾਈਟ ਬਣਦਾ ਆਪਦੇ ਆਪਦੇ ਤੌਰ ਤੇ ਕੋਈ ਨੂੰ ਵੀ ਅਧਿਕਾਰ ਆ ਸੰਘਰਸ਼ ਕਰਨ ਦਾ, ਉਹ ਕਰ ਰਹੇ ਨੇ। ਜਦੋਂ ਵੀ ਉਹਨਾਂ ਤੋਂ ਕੋਈ ਹੱਲਾ ਹੁੰਦਾ ਅਸੀਂ ਨਾਲ ਦੀ ਨਾਲ ਉਸ ਤੇ ਜਾਂਦੇ ਹਾਂ। ਜਿਹੜੇ ਜਿਹੜੀ ਭਰਾ ਇਹ ਕਹਿ ਰਹੇ ਨੇ ਵੀ ਯਾਰ ਤੁਸੀਂ ਉੱਥੇ ਨਹੀਂ ਜਾਂਦੇ, ਉਹਨਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਜਾਣੀ ਦੁੰਨੇ ਕੇ ਪਿੰਡ ਦੇ ਵਿੱਚ ਜਿਹੜਾ ਹੈਗਾ ਅਥਰੂ ਗੈਸ ਛੱਡਿਆ ਗਿਆ, ਉੱਥੇ ਪੂਰੀ ਤਰ੍ਹਾਂ ਦੇ ਨਾਲ ਸਾਡੀਆਂ ਗੱਡੀਆਂ ਭੰਨੀਆਂ ਗਈਆਂ ਨੇ, ਉਦੋਂ ਨਹੀਂ ਕਿਸੇ ਨੇ ਕਿਹਾ ਹੈਗਾ ਭਾਈ ਉੱਥੇ ਜ਼ਮੀਨ ਦੇ ਲਈ ਲੜ ਰਹੇ ਨੇ ਲੋਕ, ਉੱਥੇ ਕਿਉਂ ਨਹੀਂ ਗਏ। ਚੰਡੀਗੜ੍ਹ ਦੇ ਵਿੱਚ ਅਸੀਂ ਕਈ ਦਿਨ ਬੈਠ ਕੇ ਆਏ ਹੈਗੇ ਆ, ਅਸੀਂ ਜਾਣੀ ਭਾਰਤਮਾਲਾ ਵਾਲੀ ਗੱਲ ਤੇ ਬੈਠੇ ਆ, ਅਸੀਂ ਪਾਈਪ ਗੈਸ ਲਾਈਨ ਵਾਲੀ ਦੇ ਤੇ ਬੈਠੇ ਆ। ਇਸ ਕਰਕੇ ਇਹ ਆ ਵੀ ਜਿਹੜਾ ਇਹ ਸੰਘਰਸ਼ ਆ, ਇਹ ਜਿਹੜਾ ਜਿੱਡੀ ਵੱਡੀ ਪੱਧਰ ਤੇ ਹਮਲਾ ਸਰਕਾਰ ਦਾ, ਇਹ ਇਕੱਠੇ ਹੋਇਆਂ ਤੋਂ ਬਿਨਾਂ, ਏਕਤਾ ਤੋਂ ਬਿਨਾਂ ਨਹੀਂ ਹੱਲ ਹੋਣਾ। ਇਹਦੇ ਬਾਰੇ ਅਸੀਂ ਡੱਲੇਵਾਲ ਸਾਹਿਬ ਨੂੰ ਵੀ ਚਿੱਠੀਆਂ ਕੱਢੀਆਂ ਹੈਗੀਆਂ ਨੇ, ਪੰਧੇਰ ਸਾਹਿਬ ਨੂੰ ਪਹਿਲਾਂ ਚਿੱਠੀਆਂ ਕੱਢੀਆਂ ਹੈਗੀਆਂ ਨੇ। ਉਹਨਾਂ ਨੇ ਤਾਂ ਉਲਟਾ ਸਮਾਂ ਇਹ ਕਿਹਾ ਹੈਗਾ ਵੀ ਇਹਨਾਂ ਦਿਨਾਂ 'ਚ ਚਿੱਠੀਆਂ ਭੇਜਣਾ ਹੈਗਾ ਜਿਹੜਾ, ਇਹ ਤਾਂ ਉਹ ਹਾਕਮਾਂ ਦੇ ਪੱਖ 'ਚ ਭੁਗਤਣ ਵਾਲੀ ਗੱਲ ਹੈਗੀ ਆ। ਇਸ ਕਰਕੇ ਅਸੀਂ ਕਹਿੰਦੇ ਆ ਵੀ ਇਹ ਜਿਹੜੀਆਂ ਗੱਲਾਂ ਹੈਗੀਆਂ ਨੇ ਇਹ ਲਾਮਬੰਦੀ ਵਾਲੀਆਂ ਨਹੀਂ, ਆਓ ਆਪਾਂ ਲਾਮਬੰਦੀ ਵਾਲੇ ਇਕੱਠੇ ਹੋ ਕੇ, ਕਿਉਂਕਿ ਇਕੱਠੇ ਹੋਇਆਂ ਤੋਂ ਬਿਨਾਂ ਚਾਰਾ ਨਹੀਂ ਹੋਣਾ, ਆਗੂ ਪੈਦਾ ਨਹੀਂ ਹੁੰਦੇ। ਇਸ ਕਰਕੇ ਅਸੀਂ ਉਹਨਾਂ ਭਰਾਵਾਂ ਨੂੰ ਕਹਿੰਦੇ ਉਸ ਗੱਲ ਤੇ ਮੁੜ ਵਿਚਾਰ।
ਬਿਲਕੁਲ, ਵੈਸੇ ਸਰਵਣ ਸਿੰਘ ਪੰਧੇਰ ਨੇ ਤਾਂ ਚਿੱਠੀਆਂ ਵੀ ਕੱਢੀਆਂ ਨੇ ਐਸਕੇਐਮ ਨੂੰ, ਸਾਰਿਆਂ ਨੂੰ ਚਿੱਠੀਆਂ, ਸਾਰੀਆਂ ਜਥੇਬੰਦੀਆਂ ਨੂੰ ਕਿਹਾ ਸੀ ਕਿ ਆਓ ਸਾਡਾ ਸਾਥ ਦਿਓ, ਸਾਡੇ ਨਾਲ ਕਾਫੀ ਕੁਝ ਮਾੜਾ ਹੋ ਰਿਹਾ, ਕਿਉਂਕਿ ਸਾਡੇ ਜਿਹੜੀਆਂ ਇੱਕ ਸੌ ਦਾ ਗਰੁੱਪ ਜਾ ਰਿਹਾ, ਸੌ ਕਿਸਾਨਾਂ, ਇੱਕ ਸੌ ਇੱਕ ਕਿਸਾਨਾਂ ਦਾ ਅੱਗੇ, ਉਹਨਾਂ ਤੇ ਅਥਰੂ ਗੈਸ ਦੇ ਗੋਲੇ ਵੀ ਸੁੱਟੇ ਜਾ ਰਹੇ ਨੇ। ਉਧਰ ਡੱਲੇਵਾਲ ਸਾਹਿਬ ਬੈਠੇ ਨੇ ਕਿ ਸਾਡਾ ਸਾਥ ਦਿਓ। ਉੱਥੇ ਗੱਲ ਇਹ ਸਾਹਮਣੇ ਆਈ ਸੀ ਕਿ ਡੱਲੇਵਾਲ ਸਾਹਿਬ ਨੇ ਨਹੀਂ ਕਿਹਾ।
ਨਹੀਂ, ਦੇਖੋ ਗੱਲ ਇਹ ਹੈਗੀ ਆ, ਜਦੋਂ ਪਹਿਲਾਂ ਅਸੀਂ ਚਿੱਠੀਆਂ ਭੇਜੀਆਂ ਹੈਗੀਆਂ ਨੇ ਇਹਨਾਂ ਨੂੰ ਏਕਤਾ ਬਾਰੇ, ਉਦੋਂ ਉਹਨਾਂ ਸਾਥੀਆਂ ਦਾ ਜਿਹੜਾ ਇਹ ਸੀਗਾ ਵੀ ਜਿਹੜਾ ਜੋ ਅਸੀਂ ਸਾਡੇ ਸਿਧਾਂਤ ਨੇ, ਸਾਡਾ ਕੋਈ ਵਿਧਾਨ ਆ, ਉਹਨੂੰ ਮੰਨ ਕੇ ਤੁਸੀਂ ਸਾਡੀਆਂ ਉਸ ਗੱਲ ਤੇ ਆ ਜਾਓ। ਇਹ ਗੱਲ ਕਦੇ ਵੀ ਨਹੀਂ ਹੁੰਦੀ ਹੈਗੀ। ਇਸ ਕਰਕੇ ਪਹਿਲਾਂ ਵੀ ਜਦੋਂ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਮੀਟਿੰਗਾਂ ਕਰਦੀਆਂ ਰਹੀਆਂ ਨੇ, ਉਹ ਬਾਹਰ ਇੱਕਮਤ ਹੋ ਕੇ ਨਿਕਲਦੀਆਂ ਰਹੀਆਂ ਨੇ। ਇਸ ਕਰਕੇ ਅਸੀਂ ਉਦੋਂ ਵੀ ਉਹਨਾਂ ਨੂੰ ਕਿਹਾ, ਠੀਕ ਆ, ਉਹਨਾਂ ਦੀ ਹੁਣ ਦੁਬਾਰੇ ਚਿੱਠੀ ਆਈ ਹੈਗੀ ਆ, ਭਾਵੇਂ ਡੱਲੇਵਾਲ ਸਾਹਿਬ ਨੇ ਉਹਦੇ ਤੇ ਨਹੀਂ ਕੋਈ ਉਧਰੋਂ ਆਈ, ਉਹਦੇ ਤੇ ਅੱਜ ਮੀਟਿੰਗ ਹੋਈ ਹੈਗੀ ਆ। ਉਹ ਮੀਟਿੰਗ ਦਾ ਕੀ ਸਿੱਟਾ ਨਿਕਲਿਆ, ਕੀ ਗੱਲਬਾਤ ਹੋਈ ਆ, ਇਹ ਅਸੀਂ ਵੀ ਆਪਣੀ ਮੀਟਿੰਗ ਕਰਾਂਗੇ ਉਗਰਾਹਾਂ ਸਾਹਿਬ ਨਾਲ ਵੀ ਕੀ ਕੀ ਹੋਇਆ ਹੈਗਾ ਉੱਥੇ। ਇਹ ਆਉਣ ਵਾਲੇ ਦਿਨਾਂ 'ਚ ਉਹ ਵੀ ਆਪਦਾ ਵਿਚਾਰਨਗੇ। ਇਹ ਆਉਣ ਵਾਲੇ ਦਿਨਾਂ 'ਚ ਅਸੀਂ ਕਹਿੰਦੇ ਵੀ ਏਕਤਾ ਵਾਲੇ ਪਾਸੇ ਇਹ ਗੱਲ ਜਾਵੇ, ਇਹ ਤੋਂ ਬਿਨਾਂ ਹੱਲ ਨਹੀਂ ਹੋਣਾ ਕੋਈ। ਇਸ ਕਰਕੇ ਇਹ ਆਉਣ ਵਾਲੇ ਦਿਨਾਂ 'ਚ ਵੱਡੀ ਏਕਤਾ ਆਊਗੀ, ਜਿਹਦੇ 'ਚ ਦੁਕਾਨਦਾਰ ਵੀ ਆਉਣਗੇ, ਮਜ਼ਦੂਰ ਵੀ ਆਉਣਗੇ, ਮੁਲਾਜ਼ਮ ਵੀ ਆਉਣਗੇ, ਵਿਦਿਆਰਥੀ ਵੀ ਆਉਣਗੇ, ਕਿਉਂਕਿ ਹੱਲਾ ਸਾਰਿਆਂ ਤੇ ਹੈ।
ਬਿਲਕੁਲ, ਜਾਣੀ ਕਿ ਜਿਹੜੀ ਮੀਟਿੰਗ ਹੋਈ ਆ, ਤੁਹਾਨੂੰ ਲੱਗਦਾ ਕਿ ਗੱਲ ਹੁਣ ਹੌਲੀ ਹੌਲੀ ਜਥੇਬੰਦੀਆਂ ਦੀ ਨੇੜੇ ਲੱਗੂਗੀ, ਵੀ ਹੋ ਸਕਦਾ ਫਿਰ ਸਾਰੇ ਇਕੱਠੇ ਹੋ ਕੇ ਮਤਲਬ ਸਰਕਾਰ ਦਾ ਸਾਹਮਣਾ ਕਰੋ ਤੁਸੀਂ?
ਦੇਖੋ, ਇਕੱਠੇ ਹੋ ਕੇ ਤਾਂ ਇਹ ਠੀਕ ਗੱਲ ਆ, ਇਕੱਠੇ ਹੋਇਆਂ ਤੋਂ ਬਿਨਾਂ ਕੋਈ ਹੱਲ ਹੀ ਨਹੀਂ ਹੈ। ਇਸ ਕਰਕੇ ਅਸੀਂ ਤਾਂ ਹਰ ਸਮੇਂ ਚਾਹੁੰਦੇ ਆ ਵੀ ਇਹ ਏਕਤਾ ਹੋਵੇ। ਏਕਤਾ ਘੱਟੋ ਘੱਟ ਵੀ ਹੋ ਸਕਦੀ ਆ, ਵੱਧ ਤੋਂ ਵੱਧ ਵੀ ਏਕਤਾ ਹੋ ਸਕਦੀ ਆ। ਇਸ ਕਰਕੇ ਕੋਈ ਇਹ ਕਹੇ ਵੀ ਸਾਰੀਆਂ ਜਥੇਬੰਦੀਆਂ ਕਿ ਇੱਕ ਇੱਕ ਗੱਲ ਤੇ ਇਕੱਠੀਆਂ ਹੋ ਜਾਣ, ਇਹ ਨਹੀਂ ਹੁੰਦਾ ਹੁੰਦਾ, ਕਿਉਂਕਿ ਕਿਸੇ ਦੇ ਆਪਦੇ ਸਿਧਾਂਤ ਹੈਗੇ ਨੇ। ਇਸ ਕਰਕੇ ਇਹ ਆ ਵੀ ਅਸੀਂ ਸਾਡੀ ਜਥੇਬੰਦੀ ਆ ਜਿਹੜੀ, ਕੋਈ ਵੀ ਗੈਰ ਸਿਆਸੀ ਬੰਦਾ ਜਿਹੜਾ ਸਾਡੀ ਸਟੇਜ ਦੇ ਉੱਤੇ ਅਸੀਂ ਨਹੀਂ ਵੜਨ ਦਿੰਦੇ ਹੈਗੇ ਕਿਸੇ ਨੂੰ, ਵੋਟਾਂ ਪਾਰਟੀ ਵਾਲਿਆਂ ਨੂੰ। ਇਸ ਕਰਕੇ ਠੀਕ ਆ, ਜਦੋਂ ਦਿੱਲੀ ਮੋਰਚਾ ਜਿੱਤਿਆ, ਪਹਿਲਾਂ ਵੱਡਾ ਇਤਿਹਾਸਕ ਮੋਰਚਾ ਜਿੱਤਿਆ, ਉੱਥੇ ਵੀ ਲੋਕਾਂ ਨੇ ਜਾਣੀ ਸਾਰੇ ਸੰਯੁਕਤ ਮੋਰਚੇ ਨੇ ਵੀ ਇਹ ਫੈਸਲਾ ਕੀਤਾ ਵੀ ਦੂਜੇ ਜਿਹੜੇ ਭਾਵੇਂ ਵਿੱਚ ਦੀ ਜਾਈ ਆਈ ਗਏ ਨਾਲ ਹੁੰਦੇ, ਉਹਦੇ ਤੇ ਇੱਕ ਸਪਸ਼ਟੀਕਰਨ ਵੀ ਆਈ ਗਿਆ ਹੈਗਾ, ਨਾਲ ਹੁੰਦੇ ਉਹਦਾ ਜਿਹੜੀ ਪੂਰੀ ਤਰ੍ਹਾਂ ਦੇ ਨਾਲ ਇੱਕ ਲੰਮਾ ਜਿਹੜਾ ਪ੍ਰੋਸੈਸ ਚੱਲ ਕੇ ਉਹ ਪੂਰੀ ਤਰ੍ਹਾਂ ਦੇ ਨਾਲ ਜਾਣੀ ਸੈੱਟ ਹੋਇਆ ਹੈਗਾ। ਉਧਰ ਵੀ ਉਹਨਾਂ ਨੇ ਇਹ ਗੱਲਾਂ ਤੇ ਖਿਆਲ ਕੀਤਾ ਹੈਗਾ, ਇੱਧਰੋਂ ਵੀ ਅਸੀਂ ਤਾਂ ਲਗਾਤਾਰ ਇਸ ਗੱਲ ਤੇ ਅਸੀਂ ਕਿਸੇ ਵੀ ਸਿਆਸੀ ਬੰਦੇ ਨੂੰ ਆਪਦੀ ਸਟੇਜ ਤੇ ਨਹੀਂ ਆਉਣ ਦਿੰਦੇਗੇ, ਕਿਉਂਕਿ ਅਸੀਂ ਇਹਨੂੰ ਨਾ ਧਾਰਮਿਕ ਬਣਨ ਦਈਏ, ਨਾ ਅਸੀਂ ਇਹਨੂੰ ਸਿਆਸੀ ਬਣਨ ਦਈਏ। ਇਸ ਕਰਕੇ ਜੇ ਅਸੀਂ ਇਸ ਗੱਲ ਤੋਂ ਉੱਤੇ ਉੱਠ ਕੇ ਸਮੁੱਚੇ ਲੋਕਾਂ ਦੀ ਏਕਤਾ ਵਾਸਤੇ ਸੰਘਰਸ਼ ਲੜਾਂਗੇ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਜਿੱਤਾਂਗੇ, ਕਿਉਂਕਿ ਇਹ ਕੁੱਲ ਲੋਕਾਂ ਦਾ ਕੰਮ ਆ, ਸਾਰੇ ਧਰਮਾਂ ਦੇ ਵੀ ਇਹਦੇ 'ਚ ਆਉਂਦੇ ਨੇ, ਸਾਰੀਆਂ ਜਾਤਾਂ ਦੇ ਵੀ ਆਉਂਦੇ ਨੇ, ਸਾਰੇ ਗੋਤਾਂ ਦੇ ਵੀ ਆਉਂਦੇ ਨੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਵੱਡਾ ਵਿਸ਼ਾਲ ਏਕਾ ਕਰਕੇ ਵੱਡਾ ਸੰਘਰਸ਼ ਬਣਾਉਣ ਦੀ ਲੋੜ ਆ, ਆਉਣ ਵਾਲੇ ਦਿਨਾਂ 'ਚ ਇਹ ਬਣੂਗਾ।
ਬਿਲਕੁਲ। ਬਾਕੀ ਤੁਹਾਨੂੰ ਕੀ ਲੱਗਦਾ, ਜੇਕਰ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਅਣਹੋਣੀ ਘਟਨਾ ਹੁੰਦੀ ਆ ਜਾਂ ਕੋਈ ਮੰਦਭਾਗੀ ਘਟਨਾ ਵਾਪਰਦੀ ਆ ਤਾਂ ਵੱਡਾ ਨੁਕਸਾਨ ਹੋਣਾ, ਹਾਲਾਤ ਹੋਰ ਕੁਝ ਹੋ ਸਕਦੇ ਨੇ ਫਿਰ?
ਦੇਖੋ, ਉਹਦੀ ਜ਼ਿੰਮੇਵਾਰ ਇੱਥੋਂ ਦੀ ਸਰਕਾਰ ਹੋਊਗੀ, ਜਿਹੜੀ ਹਾਕਮ ਸਰਕਾਰ ਆ। ਇਸ ਕਰਕੇ ਇਹ ਆ ਵੀ ਆਗੂ ਪੈਦਾ ਨਹੀਂ ਹੁੰਦੇ ਹੈਗੇ। ਇਹਦੇ ਤੇ ਪ੍ਰਧਾਨ ਜੀ ਨੇ ਵੀ ਮਤਲਬ ਕਿਹਾ ਹੈਗਾ, ਇਹ ਵੀ ਕਹਿੰਦੇ ਆ ਵੀ ਅਸੀਂ ਵੀ ਇਹਦੇ ਤੇ ਮੁੜ ਵਿਚਾਰੋ ਤੇ ਆਪਾਂ ਇਹਦੇ ਤੇ ਆਓ, ਵੱਡਾ ਇੱਕ ਵਿਸ਼ਾਲ ਏਕਾ ਕਰਕੇ ਇਹਦੇ ਤੇ ਖਿਲਾਫ ਇਹਦੇ ਤੇ ਲੜਿਆਂ ਤੋਂ ਬਿਨਾਂ ਕੋਈ ਹੱਲ ਨਹੀਂ ਹੈ। ਕਿਉਂਕਿ ਹੁਣ ਤਾਂ ਜਾਣੀ ਇੱਥੋਂ ਦੀ ਸਰਕਾਰ ਆ ਜਿਹੜੀ ਪੰਜਾਬ ਦੀ ਸਰਕਾਰ, ਪੰਜਾਬ ਦੀ ਸਰਕਾਰ ਵੀ ਜਾਣੀ ਇਹਨਾਂ ਦਿਨਾਂ 'ਚ, ਕਿਉਂਕਿ ਪੱਚੀ ਨਵੰਬਰ ਦਾ ਜਿਹੜਾ ਡਰਾਫਟ ਆਇਆ ਹੈਗਾ, ਪੱਚੀ ਨਵੰਬਰ ਤੋਂ ਬਾਅਦ ਜਦੋਂ ਅਸੀਂ ਸੋਲਾਂ ਤਰੀਕ ਨੂੰ ਵੱਡਾ ਵੱਡੀ ਰੈਲੀ ਕੀਤੀ ਆ ਬਰਨਾਲੇ 'ਚ, ਉਸ ਤੋਂ ਬਾਅਦ ਇਹਨਾਂ ਨੇ ਮੀਟਿੰਗ ਰੱਖੀ ਹੈਗੀ ਆ। ਇਸ ਕਰਕੇ ਇਹ ਹੈਗੀ ਆ ਵੀ ਜੇ ਚੋਰ ਵੱਡਾ ਡਾਕੂ ਇਹ ਕਹਿ ਰਿਹਾ ਵੀ ਅਸੀਂ ਘਰ ਦੇ ਵਿੱਚ ਚੋਰੀ ਕਰਨੀ, ਸਾਡੇ ਘਰ ਦਾ ਮੈਂਬਰ ਉਹਦੇ ਨਾਲ ਰਲਿਆ ਹੈਗਾ, ਉਹਨੇ ਕੋਈ ਜਵਾਬ ਨਹੀਂ ਅਜੇ ਤੱਕ ਦਿੱਤਾ ਹੈਗਾ ਠੋਸ। ਉਹਦੇ ਕਰਕੇ ਅਸੀਂ ਵਿਚਾਰਾਂਗੇ ਵੀ ਜੇਕਰ ਇੱਥੋਂ ਦੀ ਸਰਕਾਰ ਉਹਨਾਂ ਨੂੰ ਮੋੜਵਾਂ ਜਵਾਬ ਨਹੀਂ ਦੇਊਗੀ, ਉਹ ਆਰਡੀਨੈਂਸ ਨੂੰ ਰੱਦ ਨਹੀਂ ਕਰੂਗੀ, ਤਾਂ ਇਹ ਸਰਕਾਰ ਦੇ ਖਿਲਾਫ ਵੀ ਵੱਡਾ ਪ੍ਰਦਰਸ਼ਨ ਆ ਕੋਈ ਸੰਯੁਕਤ ਮੋਰਚਾ ਵਿਚਾਰ ਸਕਦਾ ਆਉਣ ਵਾਲੇ ਦਿਨਾਂ।
ਬਿਲਕੁਲ ਜੀ। ਸੋ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ ਅੱਜ ਮੀਟਿੰਗ ਹੋਈ ਆ ਸਰਵਣ ਸਿੰਘ ਪੰਧੇਰ ਨਾਲ, ਜਾਣੀ ਕਿ ਐਸਕੇਐਮ ਦੀ ਛੇ ਮੈਂਬਰੀ ਕਮੇਟੀ ਆ ਜਿਹੜੀ, ਉਹਨਾਂ ਦੀ ਮੀਟਿੰਗ ਹੋਈ ਆ ਕਿ ਹਾਲਾਤ ਨੇ ਜਿਹੜੇ ਆਉਣ ਵਾਲੇ ਦਿਨਾਂ 'ਚ ਉਹ ਕੁਛ ਨਾ ਕੁਛ ਸੁਧਰ ਸਕਦੇ ਨੇ, ਜਾਣੀ ਕਿ ਜਥੇਬੰਦੀਆਂ ਇਕੱਠੀਆਂ ਵੀ ਹੋ ਸਕਦੀਆਂ ਨੇ, ਇੱਥੋਂ ਤੱਕ ਕਿਹਾ ਜਾ ਰਿਹਾ। ਪਰ ਖਨੌਰੀ ਬਾਰਡਰ ਤੇ ਮਰਨ ਵਰਤ ਜਗਜੀਤ ਸਿੰਘ ਡੱਲੇਵਾਲ ਦਾ ਲਗਾਤਾਰ ਜਾਰੀ ਆ ਤੇ ਹੁਣ ਐਸਕੇਐਮ ਵੱਲੋਂ ਤੇਈ ਦਸੰਬਰ ਨੂੰ ਪੂਰੇ ਪੰਜਾਬ ਦੇ ਹੈੱਡਕੁਆਟਰ, ਜਾਣੀ ਕਿ ਜ਼ਿਲ੍ਹਾ ਹੈੱਡਕੁਆਟਰਾਂ ਤੇ ਵੱਡੇ ਪ੍ਰਦਰਸ਼ਨ, ਵੱਡੇ ਪ੍ਰੋਟੈਸਟ ਕੀਤੇ ਜਾਣਗੇ ਅਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਸੰਗਰੂਰ 'ਚ ਵੱਡਾ ਪ੍ਰਦਰਸ਼ਨ ਕੀਤਾ ਜਾਵੇਗਾ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.